ਬਹੁਤ ਧੰਨਵਾਦ ਕਰਦਾ ਮੈਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵੱਡੀ ਕਿਰਪਾ ਕੀਤੀ। ਮੇਰੇ ਹਲਕੇ ਦੇ ਵਿੱਚ ਸਾਰੇ ਜਿਹੜੇ ਮੋਹਤਬਰ ਸੱਜਣ ਨੇ, ਉਹਨਾਂ ਨੂੰ ਬਹੁਤ ਵੱਡੇ ਮਾਣ ਔਰ ਸਨਮਾਨ ਦੇ ਕੇ ਉਹਨਾਂ ਨੇ ਸਾਨੂੰ ਧੰਨਤਾ ਦਾ ਭਾਗੀ ਕੀਤਾ। ਸੋ ਜਗਜੀਤ ਸਿੰਘ ਖੋਖ ਜੀ ਨੂੰ ਜਨਰਲ ਕੌਂਸਲ ਦਾ ਮੈਂਬਰ ਬਣਾਇਆ ਗਿਆ। ਸੋ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਦਾ ਮਾਣ ਵੱਧਦਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਮਾਣ ਵੱਧਦਾ, ਕਿਉਂਕਿ ਸਰਦਾਰ ਜਗਜੀਤ ਸਿੰਘ ਖੋਖ ਹੋਣੀ ਪਿਛਲੇ 40 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਨੇ। ਸੋ ਮਾਣ ਵੱਧਦਾ ਇਸ ਦੇ ਨਾਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਕਿ ਕੰਮ ਕਰਨ ਦਾ ਸ਼ੌਕ ਪੈਦਾ ਹੁੰਦਾ। ਸੋ ਮੈਂ ਸਮਝਦਾ ਕਿ ਜਦੋਂ ਕਿਸੇ ਵਰਕਰ ਨੂੰ ਮਾਣ ਮਿਲਦਾ ਤਾਂ ਮਾਣ ਮਹਿਸੂਸ ਹੁੰਦਾ, ਸਾਰੇ ਲੋਕ ਮਾਣ ਮਹਿਸੂਸ ਕਰਦੇ ਆ। ਸੋ ਅੱਜ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੱਲੋਂ ਸਰਦਾਰ ਜਗਜੀਤ ਸਿੰਘ ਖੋਖ ਉਹਨਾਂ ਨੂੰ ਵਧਾਈ ਦਿੰਦਾ ਹਾਂ। ਮਹਾਰਾਣੀ ਪਨੀਤ ਕੌਰ ਦਾ ਵਿਰੋਧ ਹੋਣਾ ਸੁਭਾਵਿਕ ਸੀਗਾ, ਕਿਉਂਕਿ ਮਹਾਰਾਣੀ ਪਨੀਤ ਕੌਰ ਪਿਛਲੇ ਸਮੇਂ ਦੇ ਵਿੱਚ ਪਟਿਆਲੇ ਦੇ ਵਿੱਚੋਂ ਮੁੱਖ ਮੰਤਰੀ ਦੀ ਕੁਰਸੀ 'ਤੇ ਰਹੇ ਨੇ। ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ 'ਤੇ ਰਹਿੰਦੇ ਹੋਏ ਪੰਜਾਬ ਨਾਲ ਕੋਈ ਬਹੁਤਾ ਭਲਾ ਨਹੀਂ ਕੀਤਾ। ਪੰਜਾਬ ਨੂੰ ਬਰਬਾਦੀ 'ਚ ਧਕੇਲਣ ਵਾਸਤੇ ਜਿਹੜਾ ਕਿ ਮਹਾਰਾਣੀ ਪਨੀਤ ਕੌਰ ਦੇ ਘਰ ਦਾ ਵੱਡਾ ਰੋਲ ਰਿਹਾ, ਕਿਉਂਕਿ ਜਦੋਂ ਸਰਕਾਰ ਬਣਨੀ ਸੀਗੀ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਅਤੇ ਆਪ ਵਾਲੇ ਲੋਕ ਇਕੱਠੇ ਹੋ ਕੇ ਅਤੇ ਇਹਦੇ ਸਾਰੇ ਕਾਂਗਰਸ ਵਾਲੇ ਲੋਕ ਇਕੱਠੇ ਹੋ ਕੇ ਇਹਨਾਂ ਨੇ ਵਿਰੋਧੀਆਂ ਨੇ ਬਹੁਤ ਵੱਡੇ ਵੱਡੇ ਵਿਰੋਧ ਕੀਤੇ ਔਰ ਬਹੁਤ ਵੱਡੇ ਵੱਡੇ ਇਲਜ਼ਾਮ ਲਗਾਏ ਸੀ। ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਮੌਕਾ ਆਇਆ ਤਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਵਿੱਚ ਜਿਹੜੀਆਂ ਨਸ਼ੇ ਵਰਗੀਆਂ ਕੋਹੜ ਹੈ, ਇਹ 48 ਘੰਟਿਆਂ 'ਚ, ਇੱਕ ਮਹੀਨੇ 'ਚ ਖਤਮ ਕਰ ਦੂੰਗਾ। ਸੋ ਜਿਹੜਾ ਝੂਠ ਜਿਹੜਾ ਹੁੰਦਾ, ਝੂਠੀ ਸਹੁੰ ਚੱਕਣੀ ਜਿਹੜੀ ਹੁੰਦੀ ਹੈ, ਉਸ ਅਕਾਲ ਪੁਰਖ ਦੇ ਘਰ 'ਚੋਂ ਕਦੇ ਮਨਜ਼ੂਰ ਨਹੀਂ ਹੁੰਦੀ। ਅਤੇ ਉਹਨਾਂ ਦਾ ਲੱਕ ਟੁੱਟਿਆ, ਲੱਕ ਟੁੱਟਿਆ। ਜਿਹੜੇ ਪਹਿਲਾਂ ਭੰਡਦੇ ਸੀਗੇ ਆਮ ਆਦਮੀ ਦੀ ਸਰਕਾਰਾਂ ਨੂੰ, ਦੂਜੀਆਂ ਆਮ ਆਦਮੀ ਭੰਡਦਾ ਰਿਹਾ ਅਕਾਲੀ ਦਲ ਨੂੰ, ਇਹ ਦੋਵੇਂ ਲੋਕਾਂ ਨੇ ਝੂਠ ਬੋਲਿਆ। ਤੁਸੀਂ ਦੇਖੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਰਿਹਾ ਅਤੇ ਪੰਜਾਬ ਦੇ ਵਿੱਚ ਜੰਗਲ ਦਾ ਰਾਜ ਰਿਹਾ। 7 ਸਾਲ ਹੋ ਗਏ, 2 ਸਾਲ ਆਮ ਆਦਮੀ ਸਰਕਾਰ ਬਣੀ ਨੂੰ ਹੋ ਗਏ, ਇਹਨਾਂ ਨੇ ਵੀ ਝੂਠੀਆਂ ਸਹੁੰਆਂ ਖਾ ਕੇ, ਲੋਕਾਂ ਨਾਲ ਫਰੇਬ ਕਰਕੇ, ਝੂਠ ਕਰਕੇ ਸਰਕਾਰ ਬਣਾਈ। ਸੋ ਅੱਜ ਜਿਹੜੀ ਮਹਾਰਾਣੀ ਹੈ, ਪਹਿਲਾਂ ਕਾਂਗਰਸ ਦੇ ਹੁੰਦੇ ਹੋਏ ਭੰਡਦੀ, ਕਾਂਗਰਸ ਦੇ ਵਿੱਚ ਜਦੋਂ ਸੀਗੀ ਉਦੋਂ ਬੀਜੇਪੀ ਨੂੰ ਭੰਡਦੀ ਸੀਗੀ, ਅੱਜ ਬੀਜੇਪੀ ਵਾਸਤੇ ਵੋਟਾਂ ਮੰਗਦੀ ਫਿਰਦੀ ਹੈ। ਸੋ ਇਹ ਸਮਝਦਾ ਕਿ ਬੀਜੇਪੀ ਦਾ ਵਿਰੋਧ ਹੋਣਾ ਸੁਭਾਵਿਕ ਹੈ ਕਿ ਬੀਜੇਪੀ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ, ਰਸਤੇ ਰੋਕ ਕੇ, ਕਿੱਲ ਗੱਡ ਕੇ, ਹੋਰ ਇੱਦਾਂ ਦੀਆਂ ਜਿਹੜੀਆਂ ਗੱਲਾਂ ਕੀਤੀਆਂ। ਪੰਜਾਬ ਦੇ ਲੋਕ ਜਿਹੜੇ ਸੀਗੇ, ਕਿਸਾਨ ਸੀਗੇ, ਸਿਰਫ ਆਪਣੀ ਗੱਲ ਕਹਿਣ ਵਾਸਤੇ ਜਾ ਰਹੇ ਸਨ ਦਿੱਲੀ, ਅਤੇ ਬੀਜੇਪੀ ਦੇ ਲੀਡਰਾਂ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਬੀਜੇਪੀ ਦੇ ਲੀਡਰਾਂ ਨੇ ਜਾ ਕੇ ਆਪਣੀ ਲੀਡਰਸ਼ਿਪ ਨੂੰ ਸਮਝਾਇਆ ਨਹੀਂ। ਜੇ ਉਹ ਗੱਲ ਕਰਨ ਆਉਣ ਆ ਰਹੇ ਨੇ ਤਾਂ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਅੱਜ ਵੋਟਰ ਦਾ ਰਾਜ ਹੈ। ਅੱਜ ਵੋਟਰ ਜਿਹੜਾ ਹੈਗਾ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਗਲੀਆਂ 'ਚ ਨਹੀਂ ਵੜਨ ਦੇ ਰਿਹਾ। ਸੋ ਲੋਕ ਸੁਭਾਵਿਕ ਸੀਗਾ ਕਿ ਜਦੋਂ ਜਿਸ ਤਰ੍ਹਾਂ ਦਾ ਉਹਨਾਂ ਨੇ ਕੀਤਾ, ਉਸ ਤਰ੍ਹਾਂ ਦਾ ਵੱਢਣਾ ਪੈਣਾ ਸੀ।
ਮੈਂ ਇਹ ਜ਼ਿੰਮੇਦਾਰ ਜਿਹੜੀ ਮੈਨੂੰ ਅੱਜ ਜ਼ਿੰਮੇਦਾਰ ਦਿੱਤੀ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ, ਸਰਦਾਰ ਸਰਜੀਤ ਸਿੰਘ ਰਖੜਾ ਸਾਹਿਬ ਦਾ, ਖਾਸ ਕਰਕੇ ਸਾਡੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਦਾ, ਜਿਨ੍ਹਾਂ ਨੇ ਆਪਣਾ ਪੂਰਾ ਯੋਗਦਾਨ ਪਾ ਕੇ ਮੈਨੂੰ ਇਹ ਪੰਜਾਬ ਦਾ ਅਹੁਦਾ ਨਿਵਾਜਿਆ। ਪਹਿਲਾਂ ਮੈਂ ਬਲਾਕ ਪੱਧਰ 'ਤੇ ਪ੍ਰਧਾਨ ਰਿਹਾ ਜੀ, ਫਿਰ ਮੈਂ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਤੋਂ ਚਾਰ ਪੰਜ ਛੇ ਵਾਰੀ ਸੀਨੀਅਰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਕੀਤੀ ਹੈ। ਆਪਦੇ ਤਨਦੇਹੀ ਨਾਲ ਬਹੁਤ ਮਿਹਨਤ ਕੀਤੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨੀ ਮੈਂ ਸੇਵਾ ਕਰ ਸਕਿਆ, ਵੱਧ ਤੋਂ ਵੱਧ ਕੀਤੀ ਹੈ। ਅੱਗੇ ਤੋਂ ਵੀ ਮੈਂ ਪਾਰਟੀ ਹਾਈ ਕਮਾਂਡ ਨੂੰ, ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਜ਼ਿੰਮੇਵਾਰੀ ਨੂੰ ਮੈਂ ਬਹੁਤ ਤਨਦੇਹੀ ਨਾਲ ਨਿਭਾਊਂਗਾ ਅਤੇ ਅਕਾਲੀ ਦਲ ਦੀ ਸੇਵਾ ਕਰੂੰਗਾ। ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ, ਸਾਡਾ ਪਰਿਵਾਰ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਹੈ, ਪੁਰਾਣੇ ਤੋਂ ਸਮੇਂ ਤੋਂ ਚੱਲਦਾ ਰਿਹਾ। ਸਾਡੇ ਫਾਦਰ ਸਾਹਿਬ ਟੌਹੜਾ ਸਾਹਿਬ ਨਾਲ, ਮੇਰਾ ਬ੍ਰਦਰ ਟੌਹੜਾ ਸਾਹਿਬ ਨਾਲ, ਮੈਂ ਕੈਪਟਨ ਸਾਹਿਬ ਨਾਲ ਵੀ ਕੰਮ ਕੀਤਾ ਅਤੇ ਮੇਰੇ ਬ੍ਰਦਰ ਨੇ ਦੋ ਵਾਰੀ ਜੇਲ੍ਹਾਂ ਵੀ ਕੱਟੀਆਂ ਨੇ। ਲੁਧਿਆਣੇ ਜੇਲ੍ਹ 'ਚ ਜਦੋਂ ਆਪਣਾ ਉਹ ਲੱਗਿਆ ਸੀ, ਸੰਤ ਲੌਂਗੋਵਾਲ ਸਾਹਿਬ ਦੇ ਧਰਮ ਯੁੱਧ ਮੋਰਚਾ ਲੱਗਿਆ ਸੀ, ਉਦੋਂ ਵੀ ਜੇਲ੍ਹ ਕੱਟੀ ਹੈ ਅਤੇ ਪਟਿਆਲੇ ਵੀ ਜੇਲ੍ਹ ਕੱਟੀ ਹੈ। ਇਹ ਮੈਂ ਅਕਾਲੀ ਦਲ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਬਹੁਤ ਧੰਨਵਾਦੀ ਹਾਂ ਸੁਖਬੀਰ ਸਿੰਘ ਬਾਦਲ ਦਾ, ਸਾਡੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।